ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਗੋਇਲ ਪਰਿਵਾਰ ਦੇ ਜਠੇਰਿਆਂ ਦਾ 22ਵਾਂ ਸਾਲਾਨਾ ਮੇਲਾ 2 ਸਤੰਬਰ ਦਿਨ ਸੋਮਵਾਰ ਨੂੰ ਮੋਗਾ ਦੇ ਪਿੰਡ ਸਲੀਣਾ ਵਿਖੇ ਭਾਦਰਪਦ ਦੀ ਸੋਮਵਤੀ ਅਮਾਵਸਿਆ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਮੇਲੇ ਵਿੱਚ ਭਾਰਤ ਦੇ ਕਈ ਰਾਜਾਂ ਤੋਂ ਗੋਇਲ ਪਰਿਵਾਰ ਆਪਣੇ ਜਠੇਰਿਆਂ ਦਾ ਆਸ਼ੀਰਵਾਦ ਲੈਣ ਲਈ ਪਹੁੰਚਣਗੇ। ਮੇਲੇ ਦੇ ਪ੍ਰਧਾਨ ਸੁਨੀਲ ਕੁਮਾਰ ਗੋਇਲ ਨੇ ਦੱਸਿਆ ਕਿ 2 ਸਤੰਬਰ ਨੂੰ ਸਵੇਰੇ 6 ਵਜੇ ਜੋਤੀ ਪ੍ਰਚੰਡ ਕੀਤੀ ਜਾਵੇਗੀ ਅਤੇ ਸਵੇਰੇ 8:30 ਵਜੇ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਜਾਵੇਗੀ ਅਤੇ ਸਵੇਰੇ 9 ਵਜੇ ਆਰਤੀ ਵੀ ਹੋਵੇਗੀ। ਸੁਨੀਲ ਗੋਇਲ ਨੇ ਦੱਸਿਆ ਕਿ ਮੇਲੇ ਦੀ ਸ਼ੁਰੂਆਤ ਇਹਨਾਂ ਧਾਰਮਿਕ ਰਸਮਾਂ ਨਾਲ ਹੋਵੇਗੀ ਅਤੇ ਦੂਰ-ਦੂਰ ਤੋਂ ਆਏ ਗੋਇਲ ਪਰਿਵਾਰ ਦੇ ਆਪਣੇ ਪੁਰਖਿਆਂ ਨੂੰ ਮੱਥਾ ਟੇਕਣਗੇ ਅਤੇ ਆਪਸ ਵਿੱਚ ਮੇਲ ਮਿਲਾਪ ਕਰਨਗੇ। ਉਹਨਾਂ ਸਮੂਹ ਗੋਇਲ ਪਰਿਵਾਰ ਨੂੰ ਇਸ ਮੇਲੇ ਵਿੱਚ ਹਾਜ਼ਰੀ ਭਰਨ ਦੀ ਅਪੀਲ ਕਰਦਿਆਂ ਕਿਹਾ ਕਿ ਸਵੇਰੇ 6 ਵਜੇ ਤੋਂ ਹੀ ਟਰਸਟ ਵੱਲੋਂ ਗੋਇਲ ਪਰਿਵਾਰਾਂ ਅਤੇ ਉਹਨਾਂ ਦੀਆਂ ਸੰਗਤਾਂ ਲਈ ਬੇਅੰਤ ਭੰਡਾਰੇ ਦਾ ਪ੍ਰਬੰਧ ਕੀਤਾ ਜਾਵੇਗਾ। ਇਸ ਮੌਕੇ ਟਰਸਟ ਦੇ ਸੁਨੀਲ ਕੁਮਾਰ ਗੋਇਲ, ਅਮਨ ਗੋਇਲ, ਹਿਮੇਸ਼ ਗੋਇਲ, ਓਮਕਾਰ ਗੋਇਲ, ਰਾਜਕੁਮਾਰ ਗੋਇਲ, ਗਿਆਨ ਗੋਇਲ, ਰਜਿੰਦਰ ਗੋਇਲ, ਵਰਿੰਦਰ ਗੋਇਲ, ਮਮਤਾ ਰਾਣੀ, ਮਮਤਾ ਗੋਇਲ, ਜਾਗਰਤੀ ਗੋਇਲ, ਦੀਪਕ ਗੋਇਲ ਆਦਿ ਹਾਜ਼ਰ ਸਨ।